ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਭੁੱਚੋ ਰੋਡ ਤੇ ਇੱਕ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ ਸੀ, ਤਾਂ ਕਿ ਪੁਲਿਸ ਨੇ ਮੌਕੇ ਤੇ ਰੇਡ ਕਰਕੇ ਇੱਕ ਮੈਨੇਜਰ ਨੂੰ ਕੀਤਾ ਕਾਬੂ। ਕੀ ਹੈ ਪੂਰੀ ਜਾਣਕਾਰੀ, ਆਓ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਸਰ, ਦੇਹ ਵਪਾਰ ਦੇ ਧੰਦੇ ਸੰਬੰਧੀ ਇੱਕ ਕੈਂਟ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ, ਉਹਦੇ ਸੰਬੰਧ ਵਿੱਚ ਤੁਸੀਂ ਕਹਿਣਾ ਚਾਹੁੰਦੇ ਹੋ ਸਰ?
ਕੱਲ੍ਹ ਸਾਨੂੰ ਥਾਣਾ ਕੈਂਟ ਵਿਖੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹੋਟਲ ਸਟਾਰ ਲਾਈਟ ਹੈ ਜੋ ਕਿ ਭੁੱਚੋ ਮਾਰਕੀਟ ਦੇ ਨੇੜੇ ਹੈਗਾ, ਤਾਂ ਉੱਥੇ ਇਮੋਰਲ ਟ੍ਰੈਫਿਕਿੰਗ ਤਹਿਤ ਜੋ ਇਲੀਗਲ ਐਕਟੀਵਿਟੀਜ਼ ਆ ਉਹ ਚੱਲਦੀਆਂ ਨੇ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਕੇ ਉੱਥੇ ਰੇਡ ਕੀਤੀ ਗਈ। ਜਦੋਂ ਉੱਥੇ ਰੇਡ ਕੀਤੀ ਗਈ ਤਾਂ ਉੱਥੇ ਮੌਕੇ ਤੇ ਦੋ ਲੜਕੀਆਂ ਮਿਲੀਆਂ, ਜਿਨ੍ਹਾਂ ਨੇ ਵੀ ਆਪਣੀ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਤੋਂ ਇਸ ਤਰੀਕੇ ਦਾ ਜਿਹੜਾ ਗੈਰ ਕਾਨੂੰਨੀ ਐਕਟੀਵਿਟੀ ਹੈ ਦੇਹ ਵਪਾਰ ਦਾ ਕਰਵਾਇਆ ਜਾਂਦਾ ਹੈ। ਤਾਂ ਜਿਸ ਤੇ ਉਸ ਹੋਟਲ, ਜਿਹੜੀ ਉਹ ਹੋਟਲ ਸੀਗਾ, ਉਸ ਦਾ ਜੋ ਮੈਨੇਜਰ ਜਾਂ ਮਾਲਕ ਸੀਗਾ, ਉਸ ਦਾ ਨਾਮ ਹੈਗਾ ਗੁਰਦੀਪ ਸਿੰਘ ਪੁੱਤਰ ਜੋਰਾਵਰ ਸਿੰਘ ਹੈ। ਉਸ ਤੇ ਮੁਕੱਦਮਾ ਦਰਜ ਕਰਕੇ ਉਸ ਦੀ ਇਸ ਸੰਬੰਧੀ ਗ੍ਰਿਫਤਾਰੀ ਪਾ ਲਈ ਹੈ। ਇਸ ਸੰਬੰਧੀ ਹੁਣ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਵੀ ਇਸ ਸਾਰੇ ਰੈਕੇਟ ਦੇ ਵਿੱਚ ਹੋਰ ਕੌਣ-ਕੌਣ ਇਨਵੋਲਵ ਸੀਗੇ, ਤੇ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਕਿਸੇ ਹੋਰ ਦੀ ਕਿਸੇ ਕਿਸਮ ਦੀ ਵੀ ਇਸ ਤਰੀਕੇ ਸ਼ਮੂਲੀਅਤ ਪਾਈ ਜਾਂਦੀ ਹੈਗੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।